ਲੋਕ ਮਾਰੂ ਜਾਂ ਕਿਸਾਨ ਮਾਰੂ, ਕੋਈ ਵੀ ਨਵਾਂ ਕਾਨੂੰਨ ਬਣੇ ਜਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਕਿਸੇ ਗਰੀਬ ਨਾਲ ਧੱਕਾ ਹੋਵੇ, ਰੇਤ ਮਾਫੀਆ ਹੋਵੇ ਜਾਂ ਫਿਰ ਸ਼ਰਾਬ ਮਾਫੀਆ ਹੋਵੇ, ਇਹਨਾਂ ਦੇ ਨਾਲ ਲੋਹਾ ਲੈਣ ਨੂੰ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ Simarjit Singh Bains ਅਤੇ ਉਹਨਾਂ ਦੇ ਭਰਾ Balwinder Singh bains ਅੱਗੇ ਆ ਖੜਦੇ ਹਨ। ਅੱਜ ਵੀ ਜਦੋਂ ਪੰਜਾਬ 'ਚ ਪੰਜਾਬ ਅਤੇ ਕਿਸਾਨ ਵਿਰੋਧੀ ਬਣ ਰਹੇ ਖੇਤੀ ਸੁਧਾਰ ਵਰਗੇ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਦੇ ਲਈ ਲੋਕ ਇਨਸਾਫ ਪਾਰਟੀ ਵੱਲੋਂ ਸ਼੍ਰੀ Amritsar ਸਾਹਿਬ ਤੋਂ ਕਿਸਾਨ ਬਚਾਓ ਪੰਜਾਬ ਬਚਾਓ ਸਾਈਕਲ ਰੋਸ ਯਾਤਰਾ ਕੀਤੀ ਗਈ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ Simarjit Singh Bains ਜਿੰਦਾਬਾਦ। ਸਰਦਾਰ Simarjit Singh Bains ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਬੈਂਸ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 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 ਸਰਦਾਰ Simarjit Singh Bains ਜਿੰਦਾਬਾਦ। ਸਰਦਾਰ Simarjit Singh Bains ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਬੈਂਸ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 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 ਸਰਦਾਰ Simarjit Singh Bains ਜਿੰਦਾਬਾਦ। ਸਰਦਾਰ Simarjit Singh Bains ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਕਿਸਾਨਾਂ ਨੂੰ ਹੱਕ ਦਿਵਾਉਣ ਵਾਲੀ ਪਾਰਟੀ ਜਿੰਦਾਬਾਦ। ਲੋਕ ਇਨਸਾਫ ਪਾਰਟੀ ਜਿੰਦਾਬਾਦ।
ਕਿਸਾਨ ਬਚਾਉਣ ਦੀ ਮੁਹਿੰਮ ਦੇ ਵਿੱਚ ਜੋ ਸਾਈਕਲ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਆ Amritsar ਦੀ ਪਵਿੱਤਰ ਧਰਤੀ ਉੱਪਰੋਂ, ਉਹਦਾ ਆਗਾਜ਼ ਅੱਜ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਦਾ ਪਿਆ। ਸੋ ਸਾਡੀ ਸਮੁੱਚੇ ਪੰਜਾਬ ਨੂੰ, ਪੰਜਾਬ ਹਿੱਤਾਂ ਦੀ ਰੱਖਿਆ ਕਰਨ ਵਾਲੇ ਉਹਨਾਂ ਕ੍ਰਾਂਤੀਕਾਰੀ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਅੰਦੋਲਨ ਦਾ ਸਾਥ ਦਿਓ, ਤਾਂ ਜੋ ਅਸੀਂ ਇਸ ਅੰਦੋਲਨ ਨੂੰ ਹਰ ਘਰ ਘਰ ਤੱਕ ਲੈ ਕੇ ਜਾਈਏ।
Bureau report, SMZ News.